उसके बाद मैंगो लेक viewpoint आएगा।
ਅੱਛਾ।
सूखाताल शूटिंग प्लेस आएगा।
ਅੱਛਾ।
Barapatthar trekking point, lover and suicide point, adventure park आएगा।
ਅੱਛਾ।
ठंडी गुफा आएगी सर।
ठीक है।
और एक खुरपाताल लेक आएगा।
अच्छा, कितने पॉइंट हो गए? 7 हो गए?
7।
ਓਕੇ।
कितना? 1200 रुपये सर दोनों लेके। रोपवे का भी 800 रुपये बस रहा है। रोपवे वाला पॉइंट भी कवर करा देंगे।
ਰੋਪਵੇ ਵਾਲਾ ਕਰਵਾਓਗੇ ਕਵਰ?
जहाँ रोपवे लेके जाती है बड़े भाई, उस पॉइंट पे हम आपको लेके जाएंगे।
ਹਾਂ,
मोनेस्ट्री आना है एक तो हमें।
हैं?
ਮੋਨੈਸਟਰੀ।
मोनेस्ट्री तो भैया इधर हो गया फिर।
ਓਕੇ।
कार भी नहीं जाती है वहाँ तो बाय बस।
ਆਹ ਗੱਡੀ ਕਰਾ ਲਈ ਆਪਾਂ ਤੇ ਇਹ ਮੰਗਦੇ ਸੀਗੇ 1200 ਰੁਪਈਆ ਤੇ ਇਹਦੇ ਵਿੱਚ 7 ਪੁਆਇੰਟ ਦਿਖਾਉਂਦੇ ਹੁੰਦੇ ਨੇ ਤੇ ਇਹਦੇ ਵਿੱਚ ਆਪਾਂ ਇਹਨੂੰ 1000 ਰੁਪਈਆ ਕਹਤਾ, ਮੈਂ 1000 ਰੁਪਏ ਦੇ ਦਾਂਗੇ ਤੁਹਾਨੂੰ।
वहाँ पे दवा
ਤੇ ਉੱਪਰ ਰੋਪਵੇ ਵੀ ਜਾਂਦਾਗਾ ਤੇ ਮੋਨੈਸਟਰੀ ਵੀ ਹੈਗੀ ਹੈ ਤੇ ਹਿਮਾਲਿਅਨ view ਪੁਆਇੰਟ ਵਗੈਰਾ ਹੈਗੇ ਨੇ। ਇਹਦੇ ਨਾਲੋਂ ਬੈਸਟ ਆ ਵੀ ਮਤਲਬ ਜਿਹੜੀ ਆਪਾਂ ਸਕੂਟੀ ਵਗੈਰਾ ਲਵਾਂਗੇ, 400-500 ਰੁਪਏ ਸਕੂਟਰੀ ਲੈਣਗੇ, ਵਿੱਚ ਤੇਲ ਤੂਲ ਪਵਾਵਾਂਗੇ, ਉਹਨਾਂ ਅੱਗੇ ਖਰਚਾ ਆ ਜਾਊਗਾ। ਤੇ ਇਹ ਕਹਿੰਦਾ 1.5-2 ਘੰਟੇ 'ਚ ਅਸੀਂ ਘੁਮਾ ਦਾਂਗੇ, ਪਰ ਆਪਾਂ ਨੂੰ ਕਹਿਤਾ ਵੀ ਅਸੀਂ 3-4 ਘੰਟੇ ਲੱਗਣਗੇ ਸਾਡੇ ਬਈ। ਹੁਣ ਆਪਾਂ ਚੱਲਦੇ ਆ ਇਹਦੇ ਵਿੱਚ। ਪਹਾੜਾਂ ਦੀ ਰਾਣੀ ਆਲਟੋ। ਤੇ ਹੁਣ ਆਪਾਂ ਚੱਲੇ ਆਂ ਅਗਲੇ ਪੁਆਇੰਟ ਵੱਲ ਤੇ ਅਗਲੇ ਪੁਆਇੰਟ ਤੇ ਜਾ ਕੇ view ਦੇਖਦੇ ਆਂ ਕਿੱਦਾਂ ਦੇ ਨੇ। ਇੱਥੋਂ ਰਾਜ ਭਵਨ ਹੈਗਾ 2 ਕਿਲੋਮੀਟਰ, nainital 3 ਕਿਲੋਮੀਟਰ ਤੇ ਬੱਸ ਸਟੈਂਡ। ਡਰਾਈਵਰ ਬਦਲ ਗਿਆ ਗੱਡੀ ਦਾ, ਉਹ ਕਹਿੰਦਾ ਮੈਂ ਛੋਟਾ ਹਾਥੀ ਚਲਾਉਣਾ ਗਾ, ਦੂਜਾ ਡਰਾਈਵਰ ਜਾਊਗਾ।
ये ना हिमालय दर्शन से खुरपाताल बैंड तक।
ਠੀਕ। ਚਲੋ ਜੀ। nainital ਦੇ ਵਿੱਚ ਜਿਹੜੇ ਪੁਆਇੰਟ ਨੇ, ਅਸਲ ਦੇ ਵਿੱਚ 7-8 ਪੁਆਇੰਟ ਨੇ ਜਿਹੜੇ ਦੇਖਣ ਵਾਲੇ ਨੇ। ਤੇ ਉਹਦੇ ਵਿੱਚ ਜਿਵੇਂ ਸਨੋ view ਪੁਆਇੰਟ ਹੈਗਾ, ਉੱਥੇ ਇੱਕ ਰੋਪਵੇ ਵੀ ਜਾਂਦਾ ਹੈਗਾ, ਮਤਲਬ ਉਹ 400 ਰੁਪਏ ਦੇ ਆਸ-ਪਾਸ ਉਹਦੀ ਟਿਕਟ ਹੁੰਦੀ ਹੈਗੀ ਤੇ ਉੱਪਰ ਜਾ ਸਕਦੇ ਆ। ਤੇ ਬਾਈ ਕਹਿੰਦਾ ਵੀ ਇਸ ਟਾਈਮ ਆਪਣਾ ਸਮਾਂ ਬਹੁਤ ਵਧੀਆ ਹੈਗਾ ਤੇ ਹਿਮਾਲਿਆ ਨੂੰ ਜਿਹੜਾ view ਦੇਖਣ ਵਾਲਾ ਉਹ ਇਸ ਸਮੇਂ ਬਹੁਤ ਵਧੀਆ ਹੁੰਦਾ ਹੈਗਾ ਦੇਖਣ ਵਾਲਾ
वो देखिए himalaya सामने गजब दिख रहा है।
ਜੀ।
कितने किलोमीटर होगा यहाँ से?
ਇੱਥੇ ਆਪਾਂ ਆ ਗਏ himalaya view ਪੁਆਇੰਟ ਤੇ, ਤੇ ਉਹ ਸਾਹਮਣੇ himalaya ਦਿਸ ਰਹੇ ਨੇ ਤੇ view ਦਿਖਦਾ himalaya ਦਾ।
ਉਹ ਦੂਰਬੀਨ ਦੇ ਵਿੱਚ ਵੀ ਦੇਖਣਾ ਆ।
ਉਹ ਦੂਰਬੀਨ ਜੀ ਕੋਲ ਚੱਲਦੇ ਆਂ ਬਾਜਾ,
स्विच ऑफ होने वाला है।
ਦੂਰਬੀਨ ਨੂੰ ਪੁੱਛਦਾ ਕਿੰਨੇ ਪੈਸੇ ਲੈਂਦਾ।
यार कैमरे क्लैरिटी अच्छे तेरी यार।
ਜਿਹੜੀ ਆ ਦੂਰਬੀਨ ਜੀ ਨਾਲ ਦਿਖਾਉਂਦੇ ਨੇ ਇਹ 150 ਰੁਪਏ ਲੈਂਦੇ ਦੋ ਬੰਦਿਆਂ ਦਾ, ਤੇ ਇੱਕ ਬੰਦੇ ਦਾ 100 ਰੁਪਏ ਲੈਂਦੇ ਨੇ। ਸਾਹਮਣੇ view ਦਿਖਾਉਂਦੇ ਨੇ himalaya ਦਾ, ਤੇ ਇੱਥੇ ਮੰਦਿਰ ਵਗੈਰਾ ਵੀ ਦਿਖਾਉਂਦੇ ਨੇ, ਮਤਲਬ 4 ਪੁਆਇੰਟ ਦਿਖਾਉਂਦੇ ਹੁੰਦੇ ਨੇ। ਤੇ ਇੱਥੇ ਮੈਗੀ ਵਗੈਰਾ, ਚਾਹ ਵਗੈਰਾ ਮਿਲ ਜਾਂਦੀ ਆ, ਟੂਰਿਸਟ ਆਏ ਹੋਏ ਨੇ। ਚੱਕ ਬਈ 1 ਪਲੱਸ ਦੀ ਨੋਡ ਦੂਰਬੀਨ।
ये देखिए, इसको तो नहीं मंदिर देखिए यार, देखिए पहाड़ी के टॉप पे दिख रहा है,
ਦੱਸੀ ਮੈਨੂੰ ਵੀ ਦਿਸ ਰਿਹਾ ਕਿ ਨਹੀਂ ਦਿਸਦਾ?
हाँ देख रहा है।
हनुमान जी का टेम्पल है। आर्मी एरिया में आता है तो सिविलियन का जाना अलाउड नहीं यहाँ पे।
वो सामने वाली कह रहा है।
हाँ, आर्मी एरिया में आता है, इसके बैक साइड में आर्मी वालों का बेस कैंप है, रडार लगाई गया।
कैसे?
ਅੱਛਾ,
देखिए आप भी देखिए,
ਉਹ ਜਿਹੜਾ ਸਾਹਮਣੇ ਆਪਾਂ ਨੂੰ ਦਿਸ ਰਿਹਾ ਹੈਗਾ ਇਹ trishulmountain ਆ, ਤੇ ਇਹਦੀ ਕਹਿੰਦੇ ਉਚਾਈ ਹੈਗੀ 7120 ਮੀਟਰ।
नंदा देवी mountain देखिए, इंडिया की सेकंड हाईएस्ट है, uttrakhand की फर्स्ट हाईएस्ट है।
ਇਹ ਜਿਹੜੇ ਆਪਾਂ ਨੂੰ ਦਿਸ ਰਹੇ ਨੇ mountain, ਇਹ ਅਲੱਗ-ਅਲੱਗ ਨੇ। ਜਿਵੇਂ ਆਹ ਸਾਹਮਣੇ ਆਪਾਂ ਨੂੰ ਦਿਸ ਰਿਹਾ ਇਹ trishulmountain ਆ, ਤੇ ਆਹ ਜਿਹੜਾ mountain ਆ ਅਲੱਗ ਹੈਗਾ, ਤੇ ਆਹ ਅਲੱਗ mountain ਅਲੱਗ ਹੈਗਾ।
पहाड़ी के टॉप पे देखिए छोटा सा टेम्पल दिखेगा, भोलेनाथ जी का है।
ਤੇ ਉਹ ਕਹਿੰਦੇ ਵੀ ਜਿਹੜਾ ਆਹ ਸਾਹਮਣੇ ਆਪਾਂ ਨੂੰ ਦਿਸ ਰਿਹਾ ਹੈਗਾ, ਆਹ ਵਾਲਾ ਸਾਹਮਣੇ, ਇਹ ਕਹਿੰਦੇ ਵੀ uttrakhand ਦਾ ਪਹਿਲਾ ਤੇ ਇੰਡੀਆ ਦਾ ਦੂਜਾ mountain ਹੈਗਾ ਉਚਾਈ ਦੇ ਮਾਮਲੇ 'ਚ। 7800 ਮੀਟਰ ਦੇ ਆਸ-ਪਾਸ ਕੁਛ ਕਿਹਾ ਇਹਨਾਂ ਨੇ। ਇਸ ਟਾਈਮ ਜਿਹੜੀ ਆਪਾਂ ਉਚਾਈ 'ਤੇ ਖੜ੍ਹੇ ਹਾਂ ਉਹ ਹੈਗਾ 2310 ਮੀਟਰ ਦੇ ਆਸ-ਪਾਸ। ਤੇ ਵੀਰ ਆਪਣੀਆਂ ਫੋਟੋਆਂ ਵਗੈਰਾ ਖਿੱਚ ਕੇ ਦੇ ਦੂਗਾ ਦੂਰਬੀਨ ਨਾਲ। ਇੱਕ ਹੋਰ ਦੇਖਿਆ ਇੱਥੇ ਵੀ ਮਤਲਬ ਜਿਹੜਾ nainital ਦੇ ਵਿੱਚ ਆ ਵੀ ਇੱਥੇ ਘੋੜੇ ਹੀ ਨਹੀਂ ਦੇਖਣ ਨੂੰ ਮਿਲਦੇ ਇੱਥੇ, ਕਿਉਂਕਿ ਖੱਚਰ ਖੁੱਚਰ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਆਹ ਬਣਿਆ ਹੋਇਆ ਇੱਥੇ ਆਈ ਲਵ himalaya, ਤੇ ਇਹਦੀ ਟਿਕਟ ਲੱਗੀ ਹੋਈ ਹੈ 20 ਰੁਪਈਏ, ਤੇ ਕਪਲ ਦੇ ਲੈਂਦੇ 40 ਰੁਪਈਏ ਫੋਟੋ ਖਿੱਚਣ ਦੇ। ਤੇ himalaya ਦਰਸ਼ਨ, ਇੱਥੇ ਤੁਸੀਂ ਆ ਘੋੜਿਆਂ ਦੇ ਫੋਟੋ ਖਿੱਚਣੀ ਖਿੱਚ ਸਕਦੇ ਹੋ, ਮਤਲਬ ਇਹਦੇ 150 ਰੁਪਏ ਟਿਕਟ ਹੁੰਦੀ ਹੈਗੀ, ਤੇ ਬਾਕੀ ਘੱਟ ਵੱਧ ਕਰ ਲੈਂਦੇ ਨੇ। ਬਸ ਇੱਥੇ 5-7 ਮਿੰਟ ਦਾ ਤਕਰੀਬਨ ਮਤਲਬ ਫੋਟੋ ਖਿੱਚਣੀ ਆ, ਵੀਡੀਓ ਬਣਾਉਣੀ ਆ, ਬੰਦਾ ਬਣਾ ਸਕਦਾ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਅਗਲੇ ਪੁਆਇੰਟ 'ਤੇ। ਜਿਹੜੇ ਇਹ nainital ਦੇ ਵਿੱਚ ਪੁਆਇੰਟ ਬਣੇ ਹੋਏ ਨੇ, ਉਹਦੇ ਵਿੱਚ ਦੂਜਾ ਪੁਆਇੰਟ ਜਿਹੜਾ ਦਿਖਾਉਂਦੇ ਨੇ ਉਹ ਆਹ ਵਾਲਾ ਹੁੰਦਾ ਗਾ ਪੁਆਇੰਟ। ਇਹਦੇ ਵਿੱਚ ਉਹ ਜਿਹੜੀ ਲੇਕ ਆ, ਨੈਨੀ ਲੇਕ ਆ ਨਾ, ਤੇ ਉਹ ਦਿਖਾਉਂਦੇ ਉੱਪਰੋਂ ਜਿਹੜਾ ਦੇਖਣ ਵਾਲਾ view ਹੁੰਦਾ ਗਾ। ਤੇ ਇਸ ਟਾਈਮ ਆਪਾਂ ਖੜ੍ਹੇ ਹਾਂ 2000 ਕੁਛ, ਮਤਲਬ 2100 ਦੇ ਆਸ-ਪਾਸ ਮੀਟਰ 'ਤੇ। ਤੇ ਐਲੀਵੇਸ਼ਨ ਦੀ ਆਪਾਂ ਗੱਲ ਕਰੀਏ 2100 ਦੇ ਆਸ-ਪਾਸ ਮੀਟਰ ਹੈਗਾ। ਤੇ ਇੱਥੋਂ ਸਾਰਾ ਦਿਖਦਾ view ਥੱਲੇ ਵਾਲਾ। ਤੇ ਇਸ ਵਲੋਗ ਨੂੰ ਕਰਦੇ ਆਪਾਂ ਇੱਥੇ ਹੀ ਖਤਮ, ਤੇ ਮਿਲਦੇ ਆਪਾਂ ਅਗਲੇ ਵਲੋਗ ਦੇ ਵਿੱਚ।